ਸਰ ਮਨਮੋਹਨ ਸਿੰਘ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ تھے۔ ਉਹਨਾਂ ਨੇ ਬੜੀ ਸੇਵਾ ਕੀਤੀ। ਔਰ ਜਦੋਂ ਸਾਡੀ ਇਕਨੋਮੀ ਘਾਟੇ ਵਿੱਚ ਜਾ ਰਹੀ ਸੀ, ਉਹਨਾਂ ਨੇ ਇੱਕ ਨਵਾਂ ਰਾਹ ਦੱਸਿਆ ਜਿਹੜਾ ਹਮੇਸ਼ਾ ਲੋਕ ਉਹਨੂੰ ਯਾਦ ਕਰਦੇ ਹਨ। ਉਹਨਾਂ ਦੇ ਸੰਸਕਾਰ ਨੂੰ ਲੈ ਕੇ ਕੰਟਰੋਵਰਸੀ ਖੜੀ ਕਰਨੀ ਮੈਂ ਸਮਝਨਾ ਕਟਗੈਂਟੀਆਂ ਨੂੰ ਉਹੀ ਸੈਂਸ ਆਫ ਇਨ ਇਕਵਲਟੀ ਬੇਚਣ ਵਾਲੀ ਗੱਲ ਹੈ। ਇਨਸਿਕਿਉਰਿਟੀ ਪੈਦਾ ਕਰਨ ਵਾਲੀ ਗੱਲ ਹੈ ਇਹ ਕਾਂਗਰਸ ਦੀ ਨੀਤੀ ਰਹੀ ਹੈ ਪਹਿਲੀ ਗੱਲ ਹੈ ਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਉਹ ਸਾਰਿਆਂ ਦਾ ਸਾਂਝਾ ਹੁੰਦਾ ਹੈ ਉਹਨੂੰ ਮਿਨੋਰਿਟੀ ਨਾਲ ਜੋੜਨਾ ਜਾਂ ਕੱਲਾ ਸਿੱਖ ਕਹਿ ਕੇ ਸੰਬੋਧਨ ਕਰਨਾ ਜਾਂ ਸਿੱਖ ਨਾਲ ਡਿਸਕ੍ਰਿਮੀਨੇਸ਼ਨ ਦੀ ਗੱਲ ਕਰਨੀ ਇੱਕ ਛੋਟੀ ਮਾਨਸਿਕਤਾ ਦੀ ਗੱਲ ਹੈ ਮੈਂ ਤਾਂ ਜਦੋਂ ਉਹਨਾਂ ਦੇ ਘਰ ਗਿਆ ਤੁਸੀਂ ਉਹ ਸ਼ਾਇਦ ਉਸ ਵੇਲੇ ਉੱਥੇ ਸਿਗੇ ਤੇ ਮੈਨੂੰ ਤਾਂ ਕੋਈ ਕਾਂਗਰਸੀ ਨੇਤਾ ਜਿਹੜੇ ਗੱਲਾਂ ਕਰਨ ਵਾਲੇ ਆ ਉਹ ਉੱਥੇ ਬੈਠੇ ਨਜ਼ਰ ਨਹੀਂ ਆਏ ਸਵਾਤਤਾ ਤਾਂ ਸੀ ਜੇ ਆਪ ਮਿਲ ਕੇ ਅੱਗੇ ਲਾ ਕੇ ਪ੍ਰਧਾਨ ਮੰਤਰੀ ਜੀ ਕੋ ਜਾਂਦੇ ਜਿਹੜੀਆਂ ਗੱਲਾਂ ਹੁਣ ਕਰਦੇ ਨੇ ਇਹਨਾਂ ਨੂੰ ਪਤਾ ਲੱਗਦਾ ਕਿ ਗਵਰਨਮੈਂਟ ਨੇ ਤਾਂ ਪਹਿਲਾਂ ਹੀ ਫੈਸਲਾ ਕੀਤਾ ਹੋਇਆ ਉਹਨਾਂ ਦੇ ਅਗੀਠਾ ਸਾਹਿਬ ਜਿਹੜੇ ਜਲ ਪ੍ਰਵਾਹ ਕੀਤੇ ਗਏ ਤੇ ਉੱਥੇ ਇਹਨਾਂ ਚੋਂ ਕੋਈ ਵੀ ਜਿਹੜੇ ਗੱਲਾਂ ਕਰਨ ਵਾਲੇ ਨੇ ਇਹਨਾਂ ਦਾ ਪਿਆਰ ਮਨਮੋਹਨ ਸਿੰਘ ਪਿਆਰ ਸਿਰਫ ਅਖਬਾਰਾਂ ਦੇ ਵਿੱਚ ਖਬਰਾਂ ਦੇ ਕੇ ਖਤਮ ਹੋ ਗਿਆ इन्हों चो तो कोई भी उठे नहीं आया मनमोहन सिंह जी को लेकर स्मारक को लेकर जमीन को लेकर दाह संस्कार को लेकर लगातार सवाल जो हैं वो बीजेपी के ऊपर खड़े हुए हैं इसको लेकर क्या कहेंगे देखो सरदार मनमोहन सिंह पूरे देश के प्रधानमंत्री थे उन्होंने बड़ी सेवा की थी और जो साड़ी इकोनमी घाटे में जा रही थी ਉਹਨਾਂ ਨੇ ਇੱਕ ਨਵਾਂ ਰਾਹ ਦੱਸਿਆ ਜਿਹੜਾ ਹਮੇਸ਼ਾ ਲੋਕ ਨੂੰ ਯਾਦ ਕਰਦੇ ਰਹਿਣਗੇ ਲੇਕਿਨ ਉਹਨਾਂ ਦੇ ਸੰਸਕਾਰ ਨੂੰ ਲੈ ਕੇ ਕੰਟਰੋਵਰਸੀ ਖੜੀ ਕਰਨੀ ਮੈਂ ਸਮਝਣਾ ਕਟਗੈਂਟੀਆਂ ਨੂੰ ਉਹੀ ਸੈਂਸ ਆਫ ਇਨ ਇਕਵਲਟੀ ਬੇਚਣ ਵਾਲੀ ਗੱਲ ਹੈ ਇਨਸਿਕਿਉਰਟੀ ਪੈਦਾ ਕਰਨ ਵਾਲੀ ਗੱਲ ਹੈ ਇਹ ਕਾਂਗਰਸ ਦੀ ਨੀਤੀ ਰਹੀ ਹੈ ਜਦੋਂ ਪ੍ਰਧਾਨ ਸ੍ਰੀ ਸ਼ਾਮਰਮੋਹ ਸਿੰਘ ਦੀ ਮੌਤ ਦੀ ਖਬਰ ਲੱਗੀ ਰਾਤ ਨੂੰ 10:30 ਵਜੇ ਤੱਕ ਟੈਲੀਵਿਜ਼ਨਾਂ ਤੇ ਨਹੀਂ ਸੀ ਆ ਰਿਹਾ ਤੇ ਉਸ ਤੋਂ ਬਾਅਦ ਇਮੀਡੀਏਟਲੀ ਯੂਨੀਅਨ ਕੈਬਨਿਟ ਦੀ ਮੀਟਿੰਗ ਹੋਈ ਉਹਨਾਂ ਦੇ ਸਮਾਰਕ ਬਣਾਉਣ ਲਈ ਥਾਂ ਵੀ ਦਿੱਤੀ ਗਈ ਔਰ ਇਹ ਫੈਸਲਾ ਹੋਇਆ ਕਿ ٹرسٹ ਬਣੇਗਾ ਤੇ ਇੱਕ ਲੀਸਟੇ ਦਿੱਤੀ ਜਾਏਗੀ ਦੂਜੀ ਗੱਲ ਹੈ ਕਿ ਜਦੋਂ ਉਹਨਾਂ ਦੀ ਮੌਤ ਹੋਈ ਜਿਸਨ ਉਸਨ ਇਨਾ ਮੀ ਪੈ ਰਿਹਾ ਸੀਗਾ ਕਿ ਖੁੱਲੇ 'ਚ ਸੰਸਕਾਰ ਹੀ ਨਹੀਂ ਸੀ ਹੋ ਸਕਦਾ ਔਰ ਉਹ ਸੰਸਕਾਰ ਫਿਰ ਕਿਵੇਂ ਕਰਦੇ ਇਹ ਵੀ ਤਾਂ ਰਾਹ ਦੱਸਣ ਸੋ ਇਹ ਅਨਸੈਸਰੀ ਮਿਨੋਰਟੀਜ਼ ਨੂੰ ਪਹਿਲੀ ਗੱਲ ਹੈ ਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਆ ਉਹ ਸਾਰਿਆਂ ਦਾ ਸਾਂਝਾ ਹੁੰਦਾ ਉਹਨੂੰ ਮਿਨੋਰਟੀ ਨਾਲ ਜੋੜਨਾ ਜਾਂ ਇਕੱਲਾ ਸਿੱਖ ਕਹਿ ਕੇ ਸੰਬੋਧਨ ਕਰਨਾ ਜਾਂ ਸਿੱਖ ਨਾਲ ਡਿਸਕ੍ਰਿਮੀਨੇਸ਼ਨ ਦੀ ਗੱਲ ਕਰਨੀ ਇੱਕ ਛੋਟੀ ਮਾਨਸਿਕਤਾ ਦੀ ਗੱਲ ਹੈ ਦੂਜੀ ਗੱਲ ਹੈ ਕਿ ਆਪ ਇਹਨਾਂ ਨੇ ਜਿਹੜੇ ਗੱਲ ਕਰਦੇ ਨੇ ਇਹਨਾਂ ਨੇ ਸ਼੍ਰੀ ਨਰਿਸ਼ਿਮਹਾ ਰਾਓ ਸਾਬਕਾ ਪ੍ਰਧਾਨ ਮੰਤਰੀ ਇਸ ਸੰਸਾਰ 'ਚ ਨਹੀਂ ਰਹੇ ਸੀ ਉਹਨਾਂ ਦਾ ਸੰਸਕਾਰ ਤਕੀ ਕਰਨਾ ਸੀ ਦਿੱਲੀ ਦੇ ਵਿੱਚ ਜਗ੍ਹਾ ਕਿੱਥੇ ਦੇਣੀ ਸੀ ਉਹਨਾਂ ਨੂੰ ਪਾਰਟੀ ਕਾਂਗਰਸ ਪਾਰਟੀ ਦੇ ਦਫਤਰ ਵੀ ਉਹਨਾਂ ਦਾ ਸ਼ਰੀਰ ਨਹੀਂ ਸੀ ਲੈ ਜਾਣ ਦਿੱਤਾ ਹైదరాబాద్ ਦੇ ਵਿੱਚ ਜਾ ਕੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਉੱਥੇ ਸਮਾਰਕ ਬਣਿਆ ਉਹ ਵੀ ਜਰੀ ਹੈ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਜਗ੍ਹਾ ਅਲੋਟ ਕੀਤੀ ਉਹਦੇ ਲਈ ਗੱਲ ਕੀਤੀ ਸਰਸਵਰ ਮਰਮੋਟ ਸਿੰਘ ਦਾ ਸਾਰੇ ਹੀ ਸਤਕਾਰ ਕਰਦੇ ਆ ਮਾਨਯੋਗ ਪ੍ਰਧਾਨ ਮੰਤਰੀ ਪੂਰੇ ਕੈਬਨਿਟ ਦੇ ਲੋਕ ਅਸੀਂ ਸਾਰੇ ਦੋ ਵਾਰੀ ਕਰਮੇਸ਼ਨ ਵੇਲੇ ਵੀ ਔਰ ਉਹਨਾਂ ਦੇ ਘਰ ਵੀ ਜਾ ਕੇ ਆਏ ਮੈਂ ਤਾਂ ਜਦੋਂ ਉਹਨਾਂ ਦੇ ਘਰ ਗਿਆ ਤੁਸੀਂ ਉਹ ਸ਼ਾਇਦ ਉਸ ਵੇਲੇ ਉੱਥੇ ਸਿਗੇ ਤੇ ਮੈਨੂੰ ਤਾਂ ਕੋਈ ਕਾਂਗਰਸੀ ਨੇਤਾ ਜਿਹੜੇ ਗੱਲਾਂ ਕਰਨ ਵਾਲੇ ਆ ਉਹ ਉੱਥੇ ਬੈਠੇ ਨਜ਼ਰ ਨਹੀਂ ਆਏ ਉਹ ਤਾਂ ਕੋਠੀ 'ਚ ਵੀ ਹਾਜ਼ਰ ਨਹੀਂ ਸੀ ਬਾਹਰੋਂ ਹੀ ਗੱਲਾਂ ਕਰਦੇ ਸੀ ਸਵਾਤਤਾ ਤਾਂ ਸੀ ਜੇ ਆਪ ਮਿਲ ਕੇ ਅੱਗੇ ਲਾ ਕੇ ਪ੍ਰਧਾਨ ਮੰਤਰੀ ਜੀ ਕੋ ਜਾਂਦੇ ਜਿਹੜੀਆਂ ਗੱਲਾਂ ਹੁਣ ਕਰਦੇ ਨੇ ਇਹਨਾਂ ਨੂੰ ਪਤਾ ਲੱਗਦਾ ਕਿ ਗਵਰਨਮੈਂਟ ਨੇ ਤਾਂ ਪਹਿਲਾਂ ਹੀ ਫੈਸਲਾ ਕੀਤਾ ਹੋਇਆ ਤਾਂ ਬਰਸਾਤ ਦੇ ਵਿੱਚ ਕਰਮੇਸ਼ਨ ਕਿਸੇ ਕਵਰ ਥਾਂ ਤੇ ਹੁੰਦੀ ਹੈ ਤੇ ਉੱਥੇ ਕੋਈ ਵੀ ਮੜੀ ਨਹੀਂ ਬਣੀ ਹੋਈ ਸਥਲ ਬਣੇ ਹੋਏ ਆ ਇਹਨਾਂ ਦਾ ਵੀ ਸਥਲ ਬਣੇਗਾ ਅੱਛੀ ਯਾਦਗਾਰ ਬਣੇ ਹੋਰ ਇਹਨਾਂ ਦੀ ਲੈਜਸੀ ਕਿਵੇਂ ਅੱਗੇ ਵਧ ਸਕੇ ਇਹਦੇ ਲਈ ਮਿਲ ਕੇ ਕੰਮ ਕਰਨਾ ਚਾਹੀਦਾ ਜਦੋਂ ਉਹਨਾਂ ਦੇ ਰਗੀਠਾ ਸਾਫ ਜਿਹੜੇ ਜਲਪਰਵਾਹ ਕੀਤੇ ਗਏ ਤੇ ਉੱਥੇ ਇਹਨਾਂ ਚੋਂ ਕੋਈ ਵੀ ਜਿਹੜੇ ਗੱਲਾਂ ਕਰਨ ਵਾਲੇ ਨੇ ਇਹਨਾਂ ਦਾ ਪਿਆਰ ਮਨਮੋਹਨ ਸਿੰਘ ਪਿਆਰ ਸਿਰਫ ਅਖਬਾਰਾਂ ਦੇ ਵਿੱਚ ਖਬਰਾਂ ਦੇ ਕੇ ਖਤਮ ਹੋ ਗਿਆ ਇਹਨਾਂ ਚੋਂ ਕੋਈ ਵੀ ਉੱਥੇ ਨਹੀਂ ਸੀ ਆਇਆ ਔਰ ਕਿਸੇ ਨੇ ਉਹ ਸਾਰਾ ਸਿੱਖ ਸਮਾਜ ਨੇ ਇਕੱਠੇ ਹੋ ਕੇ ਉਹਨਾਂ ਦੇ ਫੋਲੋ ਚੇਤਾ ਰਿਆ ਤੇ ਮੈਨੂੰ ਨਹੀਂ ਲੱਗਦਾ ਇਹ ਜਿਹੜੀ ਗੱਲ ਕਰਦੇ ਆ ਦਿਨੋਂ ਕਰਦੇ ਆ ਇਹ ਦਿਮਾਗੋਂ ਕਰਦੇ ਆ ਕਿ ਅਸੀਂ ਇਹਦਾ ਕਿਵੇਂ ਸ਼ਿਆਸੀ ਲਾਭ ਲਿਆ ਜਾਵੇ ਤੇ ਸਰਕਾਰ ਨੂੰ ਕਿਵੇਂ ਬਦਨਾਮ ਕੀਤਾ ਜਾਵੇ ਮੇਰੇ ਸਭੀਨਾਂ ਜਿਹੜਾ ਵਿਅਕਤੀ ਚਲਾ ਗਿਆ ਉਹ ਸਾਰੇ ਦੇਸ਼ ਦਾ ਸੀ ਉਹਨੂੰ ਸਾਰੇ ਦੇਸ਼ ਦਾ ਹੀ ਰਹਿਣ ਦੇਣਾ ਚਾਹੀਦਾ ਦਾ ਕਿ ਉਹਨੂੰ ਫਿਰਕਿਆਂ 'ਚ ਵੰਡ ਕੇ ਜਾਂ ਪਾਰਟੀਆਂ 'ਚ ਵੰਡ ਕੇ ਉਹਦਾ ਉਹਦੇ ਬਾਰੇ ਗੱਲਾਂ ਖੜੀਆਂ ਕਰਕੇ ਔਰ ਕੰਟਰੋਵਰਸੀ ਖੜੀ ਕਰਕੇ ਉਹਦਾ અપਮਾਨ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਕਾਂਗਰਸ ਵਾਲੇ